ਸਾਰਿਆਂ ਨੂੰ ਜੈ masih ਦੀ। ਆਪਾਂ ਪਾਸਟਰ ankur narula ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੂੰ ਹੜ੍ਹ ਪੀੜਤਾਂ ਦੇ ਵਿੱਚ ਸਾਡਾ ਸਹਿਯੋਗ ਦਿੱਤਾ, ਸਾਡੇ ਘਰ ਘਰ ਵਿੱਚ ਆਣ। ਪਿੰਡ ਕੋਠੇ ਤੋਂ ਬੋਲਦੇ ਹਾਂ, ਡੇਰਾ ਬਾਬਾ ਨਾਨਕ ਗੁਰਦਾਸਪੁਰ ਤੋਂ। ਹਰ ਇੱਕ ਘਰ ਦੇ ਵਿੱਚ ਇਹਨਾਂ ਰਾਸ਼ਨ ਪਹੁੰਚਾਇਆ, ਪਾਣੀ, ਰਾਸ਼ਨ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਇਹਨਾਂ ਨੇ। ਤੇ ਪ੍ਰਭੂ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇ, ਪਾਸਟਰ ਅੰਕੁਰ ਨੂੰ ਮਿਨਿਸਟਰੀ ਨੂੰ ਬਹੁਤ ਸਾਰੀ ਬਰਕਤ ਦੇ, ਪ੍ਰਭੂ ਹੋਰ ਇਹਨਾਂ ਨੂੰ ਬਲੈਸ ਕਰੇ। ਧੰਨਵਾਦ ਕਰਦੇ ਹਾਂ। ਜੈ masih ਦੀ।
ਜੈ masih ਦੀ, ਪ੍ਰੇਜ਼ the Lord. ਸਾਡੇ ਹੜ੍ਹ ਦੇ ਕਾਰਨ ਘਰਾਂ ਵਿੱਚ ਬਹੁਤ ਪਾਣੀ ਆ ਗਿਆ ਸੀ, ਜਿਸ ਦੇ ਕਾਰਨ ਅਸੀਂ ਵੀਰਵਾਰ ਦੀ ankur narula ਦੀ ਮੀਟਿੰਗ ਅਟੈਂਡ ਕੀਤੀ ਔਰ ਪਾਸਟਰ ਜੀ ਨੇ ਨੰਬਰ ਦਿੱਤਾ ਹੋਇਆ ਸੀ। ਨੰਬਰ ਤੇ ਕਾਲ ਕਰਨ ਤੇ ਸਾਨੂੰ ਸਿਸਟਰ ਹੋਣਾ ਸਿਸਟਰ ਨਾਲ ਗੱਲ ਕੀਤੀ। ਸਾਡੇ ਹੁਣ ਪੈਕਿੰਗ ਹੋਇਆ ਸੌਦਾ ਸਾਡੇ ਘਰਾਂ ਵਿੱਚ ਦਿੱਤਾ ਗਿਆ ਹੈ। ਇਸ ਲਈ ਅਸੀਂ ਪਾਸਟਰ ankur narula ਦੀ ਯੂਸਫ ਮਿਨਿਸਟਰੀ ਦਾ ਬਹੁਤ thanks ਕਰਦੇ ਹਾਂ। ਪਿੰਡ ਜੋੜੀਆਂ ਕਲਾਂ, ਡੇਰਾ ਬਾਬਾ ਨਾਨਕ।
ਸਾਰਿਆਂ ਨੂੰ ਜੈ masih ਦੀ। ਮੈਂ ਇਹੀ ਧੰਨਵਾਦ ਕਰਦੀ ਹਾਂ, ਮਤਲਬ ਕਿ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡੇ ਦੁੱਖ ਵੇਲੇ ਸਾਡਾ ਮਤਲਬ ਕਿ ਸਾਥ ਦਿੱਤਾ ਵਾ। ਬਹੁਤ ਸਾਰੀ ਮੁਸੀਬਤ ਸੀ, ਮੁਸੀਬਤ ਦੇ ਵਿੱਚ ਮਤਲਬ ਕਿ ਕੋਈ ਨਹੀਂ ਸਾਥ ਦੇਣ ਵਾਲਾ, ਸਿਰਫ ਇਹਨਾਂ ਨੇ ਸਾਡਾ ਇਹ ਸਾਥ ਦਿੱਤਾ ਵਾ ਕਿ ਬਹੁਤ ਸਾਰੇ ਲੋਕ ਸੀਗੇ ਜੋ ਇਹ ਮੁਸੀਬਤ ਝੱਲ ਰਹੇ ਸੀ, ਪਰ ਇਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ ਆ। ਦਿਲ ਤੋਂ ਧੰਨਵਾਦ ਕਰਦੇ ਹਾਂ। ਮਿਨਿਸਟਰੀ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੁਹਾਡਾ ਸਾਰਿਆਂ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਜੈ masih ਦੀ।
ਨਹੀਂ ਚਾਹੇ ਅੱਗੇ ਨਹੀਂ ਪਹਾੜ ਖਲੋ ਸਕਦਾ। ਫਿਰ ਸੇ ਹੋ ਨਹੀਂ ਚਾਹੇ ਅੱਗੇ ਨਹੀਂ ਪਹਾੜ ਖਲੋ ਸਕਦਾ। ਕਰੀਏ ਜੇ ਵਿਸ਼ਵਾਸ ਤੇ ਸਭ ਕੁਝ ਹੋ ਸਕਦਾ। ਹਾਂ, ਕਰੀਏ ਜੇ ਵਿਸ਼ਵਾਸ ਤੇ ਸਭ ਕੁਝ ਹੋ ਸਕਦਾ। ਰੂਸੇ ਤੇ ਸਭ ਕੁਝ ਹੋ ਸਕਦਾ, ਤੇ ਸਭ ਕੁਝ ਹੋ ਸਕਦਾ। ਤੇ ਸਭ ਕੁਝ ਹੋ ਸਕਦਾ, ਤੇ ਸਭ ਕੁਝ।
ਜੈ masih brother. ਸਾਡੇ ਇੱਥੇ ਰਮਦਾਸ ਤੋਂ ਮੰਦਰਾਂ ਤੇ ਬਹੁਤ ਇੰਨਾ ਨਾ ਪਾਣੀ ਸੀ ਤੇ ਸਾਡੇ ਪਿੰਡ 'ਚ ਕੋਈ ਨਹੀਂ ਪਹੁੰਚਿਆ। ਬਹੁਤ ਸਾਰੀਆਂ ਟਰਾਲੀਆਂ ਆਈਆਂ, ਸਾਰੀਆਂ ਸਿੱਧੀਆਂ ਸਿੱਧੀਆਂ ਟਰਾਲੀਆਂ ਜਾਂਦੀਆਂ ਸੀ ਤੇ ਇੱਧਰ ਕੋਈ ਵੀ ਨਹੀਂ ਖਲੋਂਦਾ ਕਿਉਂਕਿ ਪਿੰਡ ਹੈ ਹੀ ਸੜਕਾਂ ਤੋਂ ਪਾਣੀ ਥੋੜ੍ਹਾ ਲੱਥਾ ਸੀ, ਇਸ ਕਰਕੇ ਕੋਈ ਨਹੀਂ ਆਇਆ। ਤੇ ਪਾਪਾ ਜੀ ਨੇ ਟਰਾਲੀਆਂ ਭੇਜੀਆਂ ਤੇ ਘਰਾਂ ਘਰਾਂ 'ਚ ਰਾਸ਼ਨ ਪਹੁੰਚਾ ਰਹੇ ਨੇ। ਬਹੁਤ ਵਧੀਆ ਗੱਲ ਆ ਤੇ ਸਾਰੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਪਈ ਆ। ਸਾਰੇ ਘਰਾਂ 'ਚ ਰਾਸ਼ਨ ਜਾਣ ਡਿਆ ਜੀ। ਜੈ masih।
ਸਾਰਿਆਂ ਨੂੰ ਜੈ masih ਦੀ। ਆਪਾਂ ਪਾਸਟਰ ankur narula ਜੀ ਦਾ ਬਹੁਤ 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 ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੂੰ ਹੜ੍ਹ ਪੀੜਤਾਂ ਦੇ ਵਿੱਚ ਸਾਡਾ ਸਹਿਯੋਗ ਦਿੱਤਾ, ਸਾਡੇ ਘਰ ਘਰ ਵਿੱਚ ਆਣ। ਪਿੰਡ ਕੋਠੇ ਤੋਂ ਬੋਲਦੇ ਆ, ਡੇਰਾ ਬਾਬਾ ਨਾਨਕ ਗੁਰਦਾਸਪੁਰ ਤੋਂ। ਹਰ ਇੱਕ ਘਰ ਦੇ ਵਿੱਚ ਇਹਨਾਂ ਰਾਸ਼ਨ ਪਹੁੰਚਾਇਆ, ਪਾਣੀ, ਰਾਸ਼ਨ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਇਹਨਾਂ ਨੇ। ਤੇ ਪ੍ਰਭੂ ਇਹਨਾਂ ਨੂੰ ਬਹੁਤ ਸਾਰੀ ਆਸ਼ੀਸ਼ ਬਰਕਤ ਦੇ, ਪਾਸਟਰ ਅੰਕੁਰ ਨੂੰ, ਮਿਨਿਸਟਰੀ ਨੂੰ ਬਹੁਤ ਸਾਰੀ ਬਰਕਤ ਦੇ, ਪ੍ਰਭੂ ਹੋਰ ਇਹਨਾਂ ਨੂੰ ਬਲੈਸ ਕਰੇ। ਧੰਨਵਾਦ ਕਰਦੇ ਹਾਂ। ਜੈ masih ਦੀ।
ਜੈ masih ਦੀ, ਪ੍ਰੇਜ਼ the Lord. ਸਾਡੇ ਹੜ੍ਹ ਦੇ ਕਾਰਨ ਘਰਾਂ ਵਿੱਚ ਬਹੁਤ ਪਾਣੀ ਆ ਗਿਆ ਸੀ, ਜਿਸ ਦੇ ਕਾਰਨ ਅਸੀਂ ਵੀਰਵਾਰ ਦੀ ankur narula ਦੀ ਯੂਸਫ ਮੀਟਿੰਗ ਅਟੈਂਡ ਕੀਤੀ ਔਰ ਪਾਸਟਰ ਜੀ ਨੇ ਨੰਬਰ ਦਿੱਤਾ ਹੋਇਆ ਸੀ। ਨੰਬਰ ਤੇ ਕਾਲ ਕਰਨ ਤੇ ਸਾਨੂੰ ਸਿਸਟਰ ਹੋਣਾ ਸਿਸਟਰ ਨਾਲ ਗੱਲ ਕੀਤੀ। ਸਾਡੇ ਹੁਣ ਪੈਕਿੰਗ ਹੋਇਆ ਸੌਦਾ ਸਾਡੇ ਘਰਾਂ ਵਿੱਚ ਦਿੱਤਾ ਗਿਆ ਹੈ। ਇਸ ਲਈ ਅਸੀਂ ਪਾਸਟਰ ankur narula ਦੀ ਯੂਸਫ ਮਿਨਿਸਟਰੀ ਦਾ ਬਹੁਤ thanks ਕਰਦੇ ਹਾਂ। ਪਿੰਡ ਜੋੜੀਆਂ ਕਲਾਂ, ਡੇਰਾ ਬਾਬਾ ਨਾਨਕ।
ਸਾਰਿਆਂ ਨੂੰ ਜੈ masih ਦੀ। ਮੈਂ ਇਹੀ ਧੰਨਵਾਦ ਕਰਦੀ ਹਾਂ, ਮਤਲਬ ਕਿ ਇਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡੇ ਦੁੱਖ ਵੇਲੇ ਸਾਡਾ ਮਤਲਬ ਕਿ ਸਾਥ ਦਿੱਤਾ ਵਾ। ਬਹੁਤ ਸਾਰੀ ਮੁਸੀਬਤ ਸੀ, ਮੁਸੀਬਤ ਦੇ ਵਿੱਚ ਮਤਲਬ ਕਿ ਕੋਈ ਨਹੀਂ ਸਾਥ ਦੇਣ ਵਾਲਾ, ਸਿਰਫ ਇਹਨਾਂ ਨੇ ਸਾਡਾ ਇਹ ਸਾਥ ਦਿੱਤਾ ਵਾ ਕਿ ਬਹੁਤ ਸਾਰੇ ਲੋਕ ਸੀਗੇ ਜੋ ਇਹ ਮੁਸੀਬਤ ਝੱਲ ਰਹੇ ਸੀ, ਪਰ ਇਹਨਾਂ ਨੇ ਸਾਡੀ ਬਹੁਤ ਸਪੋਰਟ ਕੀਤੀ ਆ। ਦਿਲ ਤੋਂ ਧੰਨਵਾਦ ਕਰਦੇ ਹਾਂ। ਮਿਨਿਸਟਰੀ ਦਾ ਵੀ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ। ਤੁਹਾਡਾ ਸਾਰਿਆਂ ਭੈਣ ਭਰਾਵਾਂ ਦਾ ਬਹੁਤ ਜ਼ਿਆਦਾ ਦਿਲ ਤੋਂ ਧੰਨਵਾਦ ਕਰਦੇ ਹਾਂ। ਸਾਰਿਆਂ ਨੂੰ ਜੈ masih ਦੀ।
ਨਹੀਂ ਚਾਹਿ ਅੱਗੇ ਨਹੀਂ ਪਹਾੜ ਖਲੋ ਸਕਦਾ। ਨਹੀਂ ਚਾਹਿ ਅੱਗੇ ਨਹੀਂ ਪਹਾੜ ਖਲੋ ਫਿਰ ਸੇ ਹੋ, ਨਹੀਂ ਚਾਹਿ ਅੱਗੇ ਨਹੀਂ ਪਹਾੜ ਖਲੋ ਸਕਦਾ। ਨਹੀਂ ਚਾਹਿ ਅੱਗੇ ਨਹੀਂ ਪਹਾੜ ਖਲੋ ਸਕਦਾ। ਕਰੀਏ ਜੇ ਵਿਸ਼ਵਾਸ ਤੇ ਸਭ ਕੁਝ ਹੋ ਸਕਦਾ। ਹਾਂ, ਕਰੀਏ ਜੇ ਵਿਸ਼ਵਾਸ ਤੇ ਸਭ ਕੁਝ ਹੋ ਸਕਦਾ। ਰੂਸੇ ਤੇ ਸਭ ਕੁਝ ਹੋ ਸਕਦਾ, ਤੇ ਸਭ ਕੁਝ ਹੋ ਸਕਦਾ। ਤੇ ਸਭ ਕੁਝ ਹੋ ਸਕਦਾ, ਤੇ ਸਭ ਕੁਝ ਹੋ।
ਜੈ masih ਬ੍ਰਦਰ। ਸਾਡੇ ਇੱਥੇ ਰਮਦਾਸ ਮਦਾਸ ਦੇ ਬਹੁਤ ਇੰਨਾ ਨਾ ਪਾਣੀ ਸੀ ਤੇ ਸਾਡੇ ਪਿੰਡ 'ਚ ਕੋਈ ਨਹੀਂ ਪਹੁੰਚਿਆ। ਬਹੁਤ ਸਾਰੀਆਂ ਟਰਾਲੀਆਂ ਆਈਆਂ, ਸਾਰੀਆਂ ਸਿੱਧੀਆਂ ਸਿੱਧੀਆਂ ਟਰਾਲੀਆਂ ਜਾਂਦੀਆਂ ਸੀ ਤੇ ਇੱਧਰ ਕੋਈ ਵੀ ਨਹੀਂ ਖਲੋਂਦਾ, ਕਿਉਂਕਿ ਪਿੰਡ 'ਚ ਹੈਗਾ ਸੀ ਸੜਕਾਂ ਤੋਂ ਪਾਣੀ ਥੋੜ੍ਹਾ ਲੱਥਾ ਸੀ, ਇਸ ਕਰਕੇ ਕੋਈ ਨਹੀਂ ਆਇਆ। ਤੇ ਪਾਪਾ ਜੀ ਨੇ ਟਰਾਲੀਆਂ ਭੇਜੀਆਂ ਤੇ ਘਰਾਂ ਘਰਾਂ 'ਚ ਰਾਸ਼ਨ ਪਹੁੰਚਾ ਰਹੇ ਨੇ। ਬਹੁਤ ਵਧੀਆ ਗੱਲ ਆ ਤੇ ਸਾਰੀ ਟੀਮ ਬਹੁਤ ਵਧੀਆ ਕੰਮ ਕਰ ਰਹੀ ਪਈ ਆ। ਸਾਰੇ ਘਰਾਂ 'ਚ ਰਾਸ਼ਨ ਜਾਣ ਡਿਆ ਜੀ। ਜੈ masih।